ਕੰਮ ਕਾਰ ਕਰਦੇ ਨੇ। ਸਵੇਰੇ ਸਵੇਰੇ ਉਦੇ ਹੁੰਦਾ, ਸਾਰੇ ਪੰਛੀ ਜਾਨਵਰ ਵੀ ਭੋਜਨ ਦੀ ਤਲਾਸ਼ ਵਿੱਚ ਬਾਹਰ ਨਿਕਲ ਜਾਂਦੇ ਨੇ। ਇਨਸਾਨ ਵੀ ਆਪਣੇ ਕੰਮਕਾਰ ਵਾਸਤੇ ਬਾਹਰ ਨਿਕਲ ਜਾਂਦਾ, ਕੋਈ ਨੌਕਰੀਆਂ ਜਾਂਦੇ ਨੇ, ਕੋਈ ਕਾਰੋਬਾਰ ਕਰਦੇ ਨੇ, ਕੋਈ ਖੇਤੀਬਾੜੀ ਕਰਦੇ ਨੇ ਔਰ ਸੂਰਜ ਦੇ ਪ੍ਰਕਾਸ਼ ਵਿੱਚ ਕੰਮ ਕਾਰ ਕਰਦੇ ਨੇ, ਫਿਰ ਸ਼ਾਮ ਨੂੰ ਛੁੱਟੀ ਕਰ ਲੈਂਦੇ ਨੇ। ਇਹਨੇ ਉਹਨਾਂ ਨੂੰ ਪ੍ਰਕਾਸ਼ ਦੀ ਜ਼ਰੂਰਤ ਹੁੰਦੀ ਹੈ ਕੰਮ ਕਾਰ ਕਰਨ ਵਾਸਤੇ। ਲੇਕਿਨ ਪਰਮਾਤਮਾ ਦਾ ਆਪਣਾ ਪ੍ਰਕਾਸ਼, ਉਹ ਸਾਰੇ ਖਰਮੰਡਾਂ ਵੰਡਾਂ ਖਰਮੰਡਾਂ ਦਾ ਮਾਲਕ ਹੈ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਖੰਡਾਂ ਬ੍ਰਹਮੰਡਾਂ ਦਾ ਮਾਲਕ ਪਰਮੇਸ਼ਰ ਸਾਰੀ ਜਗ੍ਹਾ ਪ੍ਰਕਾਸ਼ ਕਰ ਦਿੰਦਾ। ਹਰ ਹਿਰਦੇ ਦੇ ਵਿੱਚ ਪ੍ਰਕਾਸ਼ ਮੇ ਬੈਠਾ ਹੈ। ਦੋ ਦੁਕਾਨਦਾਰ ਨੇ, ਦੋਸਤ ਨੇ ਆਪਸ ਵਿੱਚ, ਰੋਜ਼ ਜਾਂਦੇ ਕਿ ਸੰਤਾਂ ਕੋਲ। ਸ਼ਾਮ ਦੇ ਵੇਲੇ ਦੁਕਾਨਦਾਰ ਆਪਣੀ ਦੁਕਾਨ ਬੰਦ ਕਰਕੇ ਸੰਤਾਂ ਕੋਲ ਜਾ ਜਾਂਦੇ ਸਤਸੰਗ ਵਾਸਤੇ। ਕਾਫੀ ਸਮਾਂ ਸੰਤਾਂ ਦੇ ਬੜੇ ਬਚਨ ਸੁਣਨੇ, ਉੱਥੇ ਸੇਵਾ ਵੀ ਕਰਨੀ ਔਰ ਫਿਰ ਆਸਤੇ ਆਸਤੇ ਐਸਾ ਪ੍ਰੇਮ ਜਾਗਿਆ ਕਿ ਬਹੁਤਾ ਸਮਾਂ ਉੱਥੇ ਹੁਣ ਸੇਵਾ 'ਚ ਬਤੀਤ ਕਰਨ ਲੱਗ ਪਏ। ਮਹਾਤਮਾ ਦੇ ਵਚਨ ਹੁੰਦੇ ਸਨ, ਜੋ ਪ੍ਰਾਰਬਧ ਉਹ ਮਿਲਣਾ ਹੀ ਮਿਲਣਾ। ਫਿਰ ਇਸ ਖਿਆਲ ਨਾਲ ਜੇ ਪ੍ਰਾਰਬਧ ਮਿਲਣੀ ਹੈ, ਫਿਰ ਕਿਉਂ ਅਸੀਂ ਇੰਨੀ ਮਿਹਨਤ ਕਰੀਏ? ਥੋੜਾ ਸਮਾਂ ਆਪਣਾ ਕਾਰੋਬਾਰ ਕਰਦੇ ਸਨ, ਬਾਕੀ ਭਜਨ ਪਾਠ ਕਰਨੀ, ਸੇਵਾ ਕਰਨੀ। ਵਿਰਕਤੀ ਆਉਣ ਲੱਗੀ ਹਿਰਦੇ ਵਿੱਚ ਨੇ ਪੁੱਛਦੇ, ਮਹਾਰਾਜ, ਉਹ ਪਰਮੇਸ਼ਰ ਕੈਸਾ ਹੈ, ਕੈਸਾ ਰੂਪ ਹੈ ਉਹਦਾ? ਆਪ ਕਹਿੰਦੇ, ਬੜਾ ਆਨੰਦ ਸਰੂਪ ਹੈ, ਬੜਾ ਪਿਆਰਾ ਰੂਪ ਹੈ, ਦੇਖਤੇ ਬੰਦਾ ਮੋਹਿਤ ਹੋ ਜਾਂਦਾ ਹੈ, ਕਿਸੇ ਚੀਜ਼ ਦੀ ਲੈਣ ਦੀ ਜ਼ਰੂਰਤ ਨਹੀਂ ਰਹਿ ਜਾਂਦੀ, ਉਸ ਨੂੰ ਦਰਸ਼ਨ ਹੋ ਜਾਏ ਤਾਂ ਨਹੀਂ ਭੁੱਲ ਹੀ ਜਾਂਦਾ, ਆਪਣਾ ਆਪ ਵੀ ਭੁੱਲ ਜਾਂਦਾ। ਕੈਸਾ ਰੂਪ ਹੈ ਉਹਦਾ? ਕਹਿੰਦੇ ਪ੍ਰਕਾਸ਼ਮਈ ਰੂਪ ਹੈ। ਕਹਿੰਦੇ ਜੋਤ ਰੂਪ ਪਰਮਾਤਮਾ ਹੈ। ਕੈਸਾ ਜੋਤ ਰੂਪ ਹੈ? ਮਹਾਤਮਾ ਕਹਿੰਦੇ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਕੇ ਚਾਨਣ ਸਭ ਵਿੱਚ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਕਹਿੰਦੇ ਉਹ ਜੋਤ ਸਾਰਿਆਂ 'ਚ ਜੋਤੀ ਰੂਪ ਪਰਮੇਸ਼ਰ ਰਹਿੰਦਾ, ਭਾਵੇਂ ਕੈਸਾ ਵੀ ਜੀਵ ਹੈ, ਕੀੜੇ ਮਕੌੜੇ ਨੇ, ਪੰਛੀ ਜਾਨਵਰ ਨੇ, ਜਲ ਚਰ ਨੇ, ਇਨਸਾਨ ਨੇ, ਸਭ ਦੇ ਚੋਂ ਪਰਮੇਸ਼ਰ ਦੀ ਜੋਤ ਚੱਲਦੀ ਹੈ। ਸਭ ਮੈਂ ਜੋਤ ਜੋਤ ਹੈ ਸੋਏ। ਉਹੀ ਜੋਤ ਪਰਮਾਤਮਾ ਦੀ ਸਾਰਿਆਂ 'ਚ ਹੈ।
ਔਰ ਉਹ ਜੋਤ ਇਸ ਤਰ੍ਹਾਂ ਸਮਾਈ ਜਿਸ ਤਰ੍ਹਾਂ ਘੜਿਆਂ 'ਚ ਪਾਣੀ ਰੱਖ ਦਿਓ, ਹਜ਼ਾਰ ਘੜੇ ਰੱਖ ਦਿਓ ਪਾਣੀ ਦੇ ਭਰ ਕੇ, ਉਹ ਦੇਖੋ ਸਾਰੇ ਘੜਿਆਂ 'ਚ ਸੂਰਜ ਦਿਸਦਾ। ਜਿਸ ਮਰਜ਼ੀ ਘੜੇ ਤੇ ਜਾ ਕੇ ਖੜੇ ਹੋ ਜਾਓ, ਜੇ ਪਾਣੀ ਨਾਲ ਭਰੇ ਨੇ ਘੜੇ, ਦੇਖੋਗੇ ਸੂਰਜ ਦਿਸਦਾ। ਰਾਤ ਨੂੰ ਦੇਖੋ ਸਭ ਚੰਦਰਮਾ ਦਿਸਦਾ। ਸਾਰੇ ਘੜੇ ਪਾਣੀ ਦੇ ਭਰੇ ਨੇ, ਲੇਕਿਨ ਉਸ ਵਿੱਚ ਹੈ ਨਹੀਂ ਨਾ ਚੰਦਰਮਾ ਨਾ ਸੂਰਜ। ਦਿਸੇਗਾ ਸਭ ਨੂੰ, ਵਿੱਚ ਪਾਣੀ 'ਚ ਚੰਦਰਮਾ ਦਿਸਦਾ, ਸੂਰਜ ਦਿਸਦਾ। ਇਸ ਸਾਰਿਆਂ 'ਚ ਜੋਤ, ਲੇਕਿਨ ਜਿੱਦਾਂ ਤੁਸੀਂ ਉਹ ਸੂਰਜ ਜਾਂ ਚੰਦਰਮਾ ਨੂੰ ਘੜੇ 'ਚ ਪਕੜ ਨਹੀਂ ਸਕਦੇ, ਉਸੇ ਤਰ੍ਹਾਂ ਇਸ ਜੋਤ ਨੂੰ ਜਿਹੜਾ ਸਾਰਿਆਂ 'ਚ ਵਿਆਪਕ ਹੈ ਪਕੜ ਨਹੀਂ ਸਕਦੇ। ਹੱਥ ਪਾ ਕੇ ਘੜੇ 'ਚ ਪਾ ਲਓ ਵੀ ਇੱਥੇ ਸੂਰਜ ਦਿਸਦਾ, ਪਕੜ ਲਈਏ। ਉਹ ਸੂਰਜ ਦਾ ਪ੍ਰਤੀਬਿੰਬ ਉਹਦੇ ਵਿੱਚ ਹੈ, ਚੰਦਰਮਾ ਦਾ ਪ੍ਰਤੀਬਿੰਬ ਉਸ ਘੜੇ 'ਚ ਹੈ। ਹਜ਼ਾਰਾਂ ਘੜੇ ਪਏ ਨੇ, ਸਭ 'ਚ ਦਿਸੇਗਾ। ਕਹਿੰਦਾ ਸ੍ਰਿਸ਼ਟੀ ਦੇ ਬੇਅੰਤ ਜੀਵ ਨੇ, ਸਭ 'ਚ ਉਸ ਪਰਮੇਸ਼ਰ ਦੀ ਜੋਤ ਵਿਆਪਕ ਹੈ। ਬੜੇ ਪਿਆਰ ਨਾਲ ਮਹਾਂਪੁਰਸ਼ ਉਹਨਾਂ ਨੂੰ ਦੋਨਾਂ ਨੂੰ ਸਮਝਾਉਂਦੇ ਪਏ ਨੇ। ਮਨ 'ਚ ਵਿਚਾਰ ਹੈ, ਛੱਡੇ ਫਿਰ ਕਾਰੋਬਾਰ ਕੀ ਕਰਨਾ। ਕਿੰਨੇ ਜੀਵ ਮਹਾਤਮਾ ਜੀ ਦੱਸੇ ਨੇ ਉਸ ਪ੍ਰਭੂ ਦੇ ਆਸਰੇ ਪਲਦੇ ਨੇ। ਕਿਹਨੇ ਕਿਹੜੀ ਦੁਕਾਨ ਪਾਈ, ਜੰਗਲੀ ਕਿੰਨੇ ਜਾਨਵਰ ਨੇ ਜੰਗਲ, ਕੀੜੇ ਮਕੌੜੇ, ਪੰਛੀ, ਜਲਚਰ, ਸਭ ਪਰਮੇਸ਼ਰ ਦੇ ਆਸਰੇ ਰਹਿੰਦੇ ਨੇ। ਇੱਕ ਇਨਸਾਨ ਹੀ ਹੈ ਜਿਹੜਾ ਕਹਿੰਦਾ ਮੈਂ ਕਾਰੋਬਾਰ ਕਰਦਾ, ਮੈਂ ਨੌਕਰੀ ਕਰਦਾ, ਮੈਂ ਇੱਕ ਖੇਤੀਬਾੜੀ ਕਰਦਾ ਤਾਂ ਮੈਂ ਖਾਂਦਾ ਪੀਂਦਾ। ਬਾਕੀ ਜਾਨਵਰ ਪੰਛੀ ਤਾਂ ਐਸਾ ਕੋਈ ਨਹੀਂ ਕਰਦੇ। ਜਦੋਂ ਉਹਨਾਂ ਨੂੰ ਵਿਸ਼ਵਾਸ ਹੈ ਤਾਂ ਅਸੀਂ ਵਿਸ਼ਵਾਸ ਰੱਖਦੇ ਹਾਂ। ਵਿਸ਼ਵਾਸ ਦੇ ਨਾਲ ਉਹ ਸਾਰਾ ਜਗਤ ਪਲਦਾ। ਹੁਣ ਪਤਾ ਹੈ ਪ੍ਰਭੂ ਨੇ ਦੇਣਾ। ਇਨਸਾਨ ਇਕੱਠਾ ਕਰਦਾ, ਇਕੱਠਾ ਹੀ ਕਰਦਾ ਰਹਿੰਦਾ ਸਾਰੀ ਉਮਰ। ਕਈ ਤਾਂ ਇਕੱਠਾ ਕਰਦੇ ਕਰਦੇ ਹੀ ਮਰ ਜਾਂਦੇ ਨੇ, ਉਹ ਸਾਰਾ ਇਕੱਠਾ ਕੀਤਾ ਇੱਥੇ ਹੀ ਰਹਿ ਜਾਂਦਾ। ਫਿਰ ਜਿਸੇ ਹੋਰ ਕਿਸੇ ਦੀ ਪ੍ਰਾਰਬਧ ਜਾਂਦਾ ਉਹ ਖਾਂਦਾ। ਫਿਰ ਉਹ ਤਾਂ ਸਿਰਫ ਉਸ ਬੰਦੇ ਦੀ ਨੌਕਰੀ ਕਰਨ ਵਾਸਤੇ ਪੈਦਾ ਹੋਇਆ। ਸਾਰੀ ਉਮਰ ਇਕੱਠਾ ਕਰਦਾ ਰਹੇਗਾ, ਉਸ ਨੂੰ ਦੇ ਜਾਏਗਾ, ਉਹ ਮਰ ਕੇ ਉਹ ਸਾਂਭੇਗਾ। ਫਿਰ ਕਿੰਨੇ ਰਾਜੇ ਮਹਾਰਾਜੇ ਹੋਏ ਨੇ, ਖੂਹਾਂ ਦੇ ਖੂਹ ਧਨ ਭਰ ਕੇ ਚਲੇ ਗਏ। ਉਹ ਧਨ ਇਕੱਠਾ ਹੀ ਹੁੰਦਾ ਗਿਆ, ਅੱਗੇ ਦੂਸਰਾ ਉਹਦਾ ਬੇਟਾ ਉਹ ਵੀ ਇਕੱਠਾ ਕਰਦਾ ਗਿਆ, ਇਕੱਠਾ ਕਰਦਾ ਰਿਹਾ। ਉਹ ਆਪ ਚਲੇ ਗਏ, ਸਾਰੇ ਸਾਰੇ ਰਾਜੇ ਮਹਾਰਾਜੇ ਚਲੇ ਗਏ, ਉਹ ਧਨ ਦੱਬਿਆ ਹੀ ਦੱਬਿਆ ਰਹਿ ਗਿਆ। ਹਾਂ, ਜਿਹਦੇ ਭਾਗਾਂ 'ਚ ਹੋਏਗਾ ਉਹ ਧਨ ਕੱਢੇਗਾ ਤੇ ਵਰਤੇਗਾ। ਤੇ ਉਹ ਤਾਂ ਸਾਰੇ ਉਹਨਾਂ ਦੇ ਕੰਮ ਕਰਨ ਵਾਲੇ ਸਨ। ਸਾਰੇ ਜੀਵ ਵਿਸ਼ਵਾਸ ਰੱਖਦੇ ਨੇ, ਪਰਮੇਸ਼ਰ ਨੇ ਦਿੱਤਾ, ਕੱਲ੍ਹ ਵੀ ਦੇਗਾ। ਕੋਈ ਇਕੱਠਾ ਨਹੀਂ ਕਰਦਾ ਜਾਨਵਰ। ਕੋਈ ਜਾਨਵਰ ਪੰਛੀ ਸ਼ਾਮ ਜੋਗਾ ਵੀ ਇਕੱਠਾ ਨਹੀਂ ਕਰਦਾ ਵੀ ਦਿਨੇ ਬੜਾ ਕੁਛ ਚੋਗਾ ਮਿਲ ਗਿਆ, ਇਕੱਠਾ ਕਰ ਲਈ, ਰਾਤੀ ਖਾ ਲਾਂਗੇ ਜਾਂ ਦੂਜੇ ਦਿਨ ਖਾ ਲਾਂਗੇ। ਇਨਸਾਨ ਇਕੱਠਾ ਕਰਦਾ ਰਹਿੰਦਾ।
ਆਪਣੀ ਪੁਸ਼ਤਾਂ ਜੋਗਾ ਵੀ ਇਕੱਠਾ ਕਰਦਾ। ਵੀ ਸੱਤ ਪੁਸ਼ਤਾਂ ਉਹਦੇ ਬਾਅਦ ਵੀ ਆ ਜਾਣ ਤਾਂ ਵੀ ਮੁੱਕਦਾ ਨਹੀਂ ਧਨ, ਇੰਨਾ ਧਨ ਇਕੱਠਾ ਕੀਤਾ। ਲੇਕਿਨ ਪੰਛੀ ਜਾਨਵਰ ਦੂਜੇ ਟਾਈਮ ਜੋਗਾ ਵੀ ਇਕੱਠਾ ਨਹੀਂ ਕਰਦੇ। ਔਰ ਪਰਮੇਸ਼ਰ ਸਭ ਦੀ ਪਾਲਣਾ ਕਰਦਾ। ਵਿਸ਼ਵਾਸ ਦੇ ਬੇੜੇ ਪਾਰ ਹੁੰਦੇ ਨੇ। ਵਿਸ਼ਵਾਸ ਹੋ ਗਿਆ, ਕਹਿੰਦੇ ਚਲੋ ਫਿਰ ਚੱਲੀਏ ਘਰੋਂ ਬਾਹਰ ਨੂੰ। ਦੋਨੋਂ ਦੋਸਤ ਨਿਕਲ ਗਏ, ਯਾਤਰਾ ਕਰਦੇ ਨੇ, ਜਗ੍ਹਾ ਜਗ੍ਹਾ ਜਾਂਦੇ ਨੇ। ਬੜੀ ਜਗ੍ਹਾ ਘੁੰਮਦੇ ਘੁੰਮਦੇ ਹਿਮਾਲਾ ਵੱਲ ਆ ਗਏ। ਇੱਕ ਦਿਨ ਬੈਠੇ ਵਿਚਾਰ ਕਰਦੇ ਨੇ, ਬੜੇ ਸਾਲ ਹੋ ਗਏ ਸਾਨੂੰ ਘੁੰਮਦਿਆਂ ਨੂੰ, ਪਰਮੇਸ਼ਰ ਦਾ ਨਾਮ ਜਪਦਿਆਂ ਨੂੰ, ਤੀਰਥਾਂ ਦੇ ਇਸ਼ਨਾਨ ਕਰਦਿਆਂ ਨੂੰ, ਪਰਮੇਸ਼ਰ ਦਾ ਦਰਸ਼ਨ ਪ੍ਰਾਪਤ ਕਰੀਏ। ਮਨ 'ਚ ਬੜੀ ਤਾਂਘ ਹੋ ਗਈ। ਇਕਾਂਤ ਸ਼ਾਂਤ ਆਨੰਦਮਈ ਸਥਾਨ ਹੈ ਹਿਮਾਲਾ। ਮਨ 'ਚ ਇੱਛਾ ਪੈਦਾ ਹੋ ਗਈ ਪ੍ਰਭੂ ਦੇ ਦਰਸ਼ਨ ਕਰੀਏ। ਦਰਸ਼ਨ ਕਰਨ ਦੀ ਤਾਂਘ ਲੈ ਕੇ ਦੋਨੋਂ ਚੌਕੜਾ ਮਾਰ ਕੇ ਬੈਠ ਗਏ। ਵੈਸੇ ਬੈਠੇ ਪ੍ਰੇਮ ਦੇ ਚਾਹ ਕੇ ਕਿ ਨੇਤਰਾਂ 'ਚ ਜਲ ਚੱਲ ਪਿਆ, ਪ੍ਰਭੂ ਦਰਸ਼ਨ ਨਹੀਂ ਹੋਏ। ਐਸੇ ਪਿਆਰ 'ਚ ਮਸਤ ਸਨ। ਉਦੋਂ ਨਾਰਦ ਮੁਨੀ ਆਕਾਸ਼ ਮਾਰਗ ਤੋਂ ਜਾ ਰਹੇ ਸਨ। ਦੇਖਿਆ ਦੋ ਭਗਤ ਬੈਠੇ ਨੇ, ਚਲੋ ਕੋਈ ਇਹਨਾਂ ਨਾਲ ਹੀ ਵਾਰਤਾਲਾਪ ਕਰੀਏ, ਕੋਈ ਸਤਸੰਗ ਕਰ ਲਈਏ। ਨਾਰਦ ਮੁਨੀ ਆ ਗਏ। ਨਾਰਾਇਣ ਹਰੀ ਨੇਤਰ ਖੋਲੇ, ਦੇਖਿਆ ਨਾਰਦ ਮੁਨੀ, ਦੇਵ ਰਿਸ਼ੀ ਨਾਰਦ ਮੁਨੀ ਆਏ ਨੇ। ਬੜੇ ਪਿਆਰ ਨਾਲ ਪ੍ਰਣਾਮ ਕੀਤੀ, ਮਹਾਰਾਜ ਬੜੀ ਕਿਰਪਾ ਕੀਤੀ ਆਪਨੇ ਦਰਸ਼ਨ ਦਿੱਤੇ ਨੇ, ਬੜੀ ਸਾਧਨਾ ਕਰ ਰਹੇ ਹੋ ਆਪ ਇੱਥੇ ਹਿਮਾਲਿਆ 'ਚ, ਕੀ ਇੱਛਾ ਲੈ ਕੇ ਆਏ ਹੋ? ਕਹਿੰਦੇ ਮਹਾਰਾਜ ਸੰਸਾਰ ਦੇ ਪਦਾਰਥਾਂ ਦੀ ਇੱਛਾ ਤਾਂ ਕੋਈ ਨਹੀਂ, ਕਾਰੋਬਾਰ ਛੱਡਤਾ ਸੀ ਸਾਰਾ, ਹੁਣ ਤਾਂ ਕੇਵਲ ਪ੍ਰਭੂ ਦੇ ਦਰਸ਼ਨਾਂ ਦੀ ਆਸ਼ਾ ਹੈ, ਇੱਛਾ ਹੈ। ਆਪ ਤੇ ਬੈਕੁੰਠ ਜਾਂਦੇ ਰਹਿੰਦੇ ਹੋ, ਸਾਖਸ਼ਾਤ ਆਪ ਮਿਲਦੇ ਹੋ ਭਗਵਾਨ ਨੂੰ, ਪ੍ਰਭੂ ਨੂੰ। ਤੇ ਕਰ ਦੋ ਕਿਰਪਾ ਸਾਡੇ ਤੇ ਵੀ, ਸਾਡੇ ਬਾਰੇ ਵੀ ਕੋਈ ਪੁੱਛ ਲਓ ਕਦੋਂ ਸਾਨੂੰ ਦਰਸ਼ਨ ਪ੍ਰਾਪਤ ਹੋਣਗੇ। ਨਾਰਦ ਮੁਨੀ ਦੇਖਿਆ ਵੀ ਸੱਚਮੁੱਚ ਦਿਲੋਂ ਭਗਤੀ ਕਰਦੇ ਨੇ,
ਵਾਹਿਗੁਰੂ।
ਤੇ ਐਸੇ ਭਗਤਾਂ ਨੂੰ ਪ੍ਰਭੂ ਦਰਸ਼ਨ ਦਿੰਦੇ ਹੀ ਨੇ। ਉਹ ਕਦੋਂ ਦੇਣਗੇ ਇਹ ਪਤਾ ਨਹੀਂ, ਚਲੋ ਮੈਂ ਪੁੱਛ ਕੇ ਆਵਾਂਗਾ, ਪਤਾ ਕਰਕੇ ਆਵਾਂਗਾ। ਨਾਰਦ ਮੁਨੀ ਘੁੰਮਦੇ ਘੁਮਾਉਂਦੇ ਬੈਕੁੰਠ ਚਲੇ ਗਏ। ਪ੍ਰਣਾਮ ਕੀਤਾ। ਪ੍ਰਭੂ ਦੇਖਦੇ ਪਏ ਨਾਰਦ ਮੁਨੀ ਨੂੰ, ਜਗਿਆਸੂ ਆਇਆ। ਉਹ ਨਾਰਦ ਮੁਨੀ ਹਮੇਸ਼ਾ ਦੂਸਰੇ ਦੇ ਮਸਲੇ ਲੈ ਕੇ ਆਉਂਦੇ, ਆਪਣਾ ਮਸਲਾ ਨਹੀਂ ਕਦੀ ਲੈ ਕੇ ਜਾਂਦੇ। ਹਮੇਸ਼ਾ ਸੰਸਾਰ ਦੇ ਕਲਿਆਣ ਦੀ ਗੱਲਾਂ ਕਰਦੇ ਨੇ।
ਆਓ ਦੇਵ ਰਿਸ਼ੀ, ਕਿਸ ਤਰ੍ਹਾਂ ਆਏ? ਕਹਿੰਦੇ ਮਹਾਰਾਜ ਆਪ ਜਾਣੀ ਜਾਣੋ, ਮੈਂ ਕੀ ਦੱਸਾਂ ਤੁਹਾਨੂੰ। ਅੱਜ ਆਪ ਦੇ ਦੋ ਭਗਤ ਮੈਨੂੰ ਮਿਲੇ ਨੇ ਹਿਮਾਲਾ ਪਰਬਤ ਤੇ, ਬੜੇ ਆਨੰਦਮਈ ਅਵਸਥਾ ਹੈ ਉਹਨਾਂ ਦੀ, ਜਗਿਆਸਾ ਬਸ ਆਪ ਦੇ ਦਰਸ਼ਨਾਂ ਦੀ ਹੈ, ਆਪਣੇ ਦਰਸ਼ਨਾਂ ਦੀ ਇੱਛਾ ਲੈ ਕੇ ਬੈਠੇ ਨੇ। ਤੇ ਮੈਂ ਉਹਨਾਂ ਨੂੰ ਮਿਲ ਕੇ ਆਇਆ ਤੇ ਕਹਿੰਦੇ ਕਦੋਂ ਦਰਸ਼ਨ ਹੋਣਗੇ ਮੈਂ ਜਾਣਨਾ ਚਾਹੁੰਦਾ, ਕਿਉਂਕਿ ਮੈਂ ਉਹਨਾਂ ਨੂੰ ਵਾਅਦਾ ਕਰਕੇ ਆਇਆ ਮੈਂ ਤੁਹਾਨੂੰ ਜਾਪ ਲਿਆ ਕੇ ਦੇਵਾਂਗਾ, ਤੇ ਆਪ ਕਿਰਪਾ ਕਰਕੇ ਦੱਸੋ ਵੀ ਕਦੋਂ ਆਪ ਉਹਨਾਂ ਨੂੰ ਦਰਸ਼ਨ ਦੇਵੋਗੇ। ਭਗਵਾਨ ਬੜੇ ਮੁਸਕਰਾਉਂਦੇ ਕਹਿਣ ਲੱਗੇ, ਦੇਵ ਰਿਸ਼ੀ ਨਾਰਦ ਮੁਨੀ, ਜਿਸ ਪੇੜ ਦੇ ਥੱਲੇ ਤੁਸੀਂ ਮਿਲ ਕੇ ਆਏ ਹੋ ਨਾ, ਉਸ ਪੇੜ ਦੇ ਪੱਤੇ ਜਦ ਝੜ ਗਏ ਨਾ, ਫਿਰ ਦਰਸ਼ਨ ਹੋਣਗੇ। ਮਨ ਚ ਵਿਚਾਰ, ਓਹੋ ਇਤਨਾ ਸਮਾਂ ਲੰਬਾ, ਉਹਦੇ ਪੇੜ ਦੇ ਪੱਤੇ ਮੁੱਕਦੇ ਹੀ ਨਹੀਂ, ਹੋਰ ਆ ਜਾਂਦੇ ਹੋਰ ਆ ਜਾਂਦੇ, ਕਦੋਂ ਸੁੱਕੇਗਾ ਪੇੜ ਤੇ ਕਦੋਂ ਝੜਨਗੇ ਪੱਤੇ, ਕਈ ਜੀਵਨ ਲੰਘ ਜਾਣਗੇ ਉਹਨਾਂ ਦੇ ਤਾਂ। ਉਦਾਸ ਜਿਹਾ ਹੋ ਗਿਆ ਮਨ। ਪਰ ਪ੍ਰਭੂ ਨੇ ਦੱਸ ਦਿੱਤਾ ਜੋ ਕਹਿਣਾ ਸੀ ਕਹਿ ਦਿੱਤਾ। ਆ ਗਏ ਹੁਣ ਸੋਚਦੇ ਨੇ ਜਵਾਬ ਦਈਏ ਨਾ ਦਈਏ, ਕਿ ਜਵਾਬ ਸੁਣ ਕੇ ਮਨ ਉਦਾਸ ਹੀ ਨਾ ਹੋ ਜਾਏ ਉਹਨਾਂ ਦਾ, ਭਗਤੀ ਨਾ ਛੱਡ ਦੇਣ ਕਿਤੇ, ਸੋਚਣ ਇੰਨਾ ਚਿਰ ਕਿਤੇ ਅਸੀਂ ਰੁਕਣਾ। ਫਿਰ ਸੋਚਦੇ ਜਵਾਬ ਤਾਂ ਦੇਣਾ ਚਾਹੀਦਾ, ਵਾਅਦਾ ਕੀਤਾ,
ਹੂੰ
ਚਲੋ ਚੱਲਦੇ ਫਿਰ। ਆ ਗਏ ਫੇਰ ਭਗਤਾਂ ਕੋਲ। ਮਨ 'ਚ ਵਿਚਾਰ ਕਰਦੇ ਨੇ, ਕਹਿ ਦਈਏ ਵੀ ਕੋਈ ਨਹੀਂ ਦਰਸ਼ਨ ਦੇਣਗੇ ਪ੍ਰਭੂ।
ਹੂੰ
ਫਿਰ ਕਹਿੰਦੇ ਝੂਠ ਕਿਉਂ ਬੋਲਾਂ ਮੈਂ? ਫਿਰ ਕਹਿੰਦੇ ਜੇ ਮੈਂ ਸੱਚ ਬੋਲ ਦਿੱਤਾ ਤੇ ਇਹਨਾਂ ਦਾ ਮਨ ਜਿਹੜਾ ਹੈ ਡਿੱਗ ਜਾਏਗਾ। ਪੇੜ ਏਡਾ ਵਿਸ਼ਾਲ ਪੇੜ ਹੈ, ਕਦੋਂ ਪੱਤੇ ਝੜਨਗੇ, ਕਦੋਂ ਦਰਸ਼ਨ ਹੋਣਗੇ, ਬੜਾ ਲੰਬਾ ਸਮਾਂ, ਤੇ ਇਹਨਾਂ ਦਾ ਮਨ ਜਿਹੜਾ ਹੈ ਡੋਲ ਜਾਏਗਾ। ਬੜੀ ਮਨ ਵਿੱਚ ਕਿੰਤੂ ਪਰੰਤੂ ਚੱਲਦਾ ਪਿਆ, ਬੋਲਾਂ ਨਾ ਬੋਲਾਂ, ਕੀ ਬੋਲਾਂ। ਅਗਰ ਪਹੁੰਚ ਗਏ ਨਾਰਦ ਮੁਨੀ, ਦੋਨਾਂ ਭਗਤਾਂ ਨੇ ਬੜੇ ਪ੍ਰੇਮ ਨਾਲ ਪ੍ਰਣਾਮ ਕੀਤਾ। ਆਓ ਦੇਵ ਰਿਸ਼ੀ ਨਾਰਦ ਮੁਨੀ, ਬੜੀ ਕਿਰਪਾ ਕੀਤੀ, ਪਧਾਰੀਏ। ਦੋਨੋਂ ਦੇਖਦੇ ਨੇ ਮੂੰਹ ਵੱਲ ਨਾਰਦ ਮੁਨੀ ਦੇ ਵੀ ਸਾਰੇ ਸਵਾਲ ਦਾ ਜਵਾਬ ਕੀ ਦਿੰਦੇ ਨਾਰਦ ਮੁਨੀ। ਨਾਰਦ ਮੁਨੀ ਹਾਲੇ ਤੱਕ ਵੀ ਸੋਚ ਰਹੇ ਨੇ ਮੈਂ ਕਹਿ ਦੇਵਾਂ ਕੋਈ ਨਹੀਂ, ਥੋੜੇ ਚਿਰ ਬਾਅਦ ਦਰਸ਼ਨ ਹੋਣਗੇ। ਫਿਰ ਮਨ ਚ ਆਇਆ ਪ੍ਰਭੂ ਦੀ ਲੀਲਾ ਹੈ ਤਾਂ
ਹੂੰ
ਪ੍ਰਭੂ ਦੀ ਲੀਲਾ ਕਹਿੰਦੇ ਇਸ ਪੇੜ ਦੇ ਜਿੰਨੇ ਪੱਤੇ ਨੇ ਗਿਰਨਗੇ ਤਾਂ ਹੀ ਦਰਸ਼ਨ ਹੋਣਗੇ। ਤੇ ਮੈਂ ਸੱਚ ਹੀ ਬੋਲਾਂ, ਮੈਂ ਕਿਉਂ ਝੂਠ ਬੋਲਾਂ। ਫਿਰ ਬੜੇ ਉਦਾਸ ਸਵਰ 'ਚ ਕਹਿਣ ਲੱਗੇ, ਨਾਰਦ ਮੁਨੀ ਨਹੀਂ ਭਗਤ ਜਦੋਂ ਗੱਲ ਇਸ ਤਰ੍ਹਾਂ ਦੇਖ ਰਹੇ ਨੇ ਇਸ ਪੇੜ ਨੂੰ। ਕਹਿੰਦੇ ਹਾਂ ਮਹਾਰਾਜ। ਕਿਤਨੇ ਕੁ ਪੱਤੇ ਨੇ? ਕਹਿੰਦੇ ਮਹਾਰਾਜ ਗਿਣਤੀ ਨਹੀਂ ਪੱਤਿਆਂ ਦੀ, ਬਹੁਤ ਬੜਾ ਵਿਸ਼ਾਲ ਪੇੜ ਹੈ। ਕਹਿੰਦੇ ਜਦੋਂ ਪੱਤੇ ਸਾਰੇ ਝੜ ਗਏ ਤੇ ਤਾਂ ਤਾਂ ਦਰਸ਼ਨ ਹੋਣਗੇ। ਇੰਨਾ ਸੋਹਣਾ ਸੀ ਕਿ ਨੱਚਣ ਲੱਗ ਪਏ ਦੋਨੋਂ, ਝੂਮਣ ਲੱਗ ਪਏ। ਨਾਰਦ ਮੁਨੀ ਬੜੇ ਹੈਰਾਨ ਹੋਏ ਵੀ ਇਹ ਤਾਂ ਖੁਸ਼ ਹੁੰਦੇ ਪਏ ਨੇ, ਤੇ ਮੈਂ ਸੋਚਿਆ ਉਦਾਸ ਹੋ ਜਾਣਗੇ, ਇਹ ਤਾਂ ਬੜੇ ਪ੍ਰਸੰਨ ਹੁੰਦੇ ਪਏ ਨੇ, ਵੀ ਤੁਸੀਂ ਪ੍ਰਸੰਨ ਹੋ ਰਹੇ ਹੋ।
ਹੂੰ
ਕਹਿੰਦੇ ਮਹਾਰਾਜ ਆਸ ਤਾਂ ਬੱਝ ਗਈ ਨਾ ਵੀ ਦਰਸ਼ਨ ਹੋਣਗੇ, ਆਸ ਬਣ ਗਈ ਹੁਣ, ਕੋਈ ਨਹੀਂ ਫਿਰ ਦਰਸ਼ਨ ਹੋਣਗੇ।
ਹੂੰ
ਪ੍ਰਭੂ ਨੇ ਹਾਂ ਤਾਂ ਕਰ ਦਿੱਤੀ ਨਾ, ਦਰਸ਼ਨ ਹੋਣਗੇ। ਇਸ ਖੁਸ਼ੀ ਜਿਉਂ ਨੱਚਣ ਲੱਗੇ, ਆਪਾ ਭੁੱਲ ਗਏ ਬਿਲਕੁਲ। ਨਾਰਦ ਮੁਨੀ ਵੀ ਮਸਤ ਹੋ ਗਏ, ਉਹ ਵੀ ਨੱਚਣ ਲੱਗ ਪਏ। ਜਿਉਂ ਨੱਚਣ ਲੱਗੇ ਨਾਰਦ ਮੁਨੀ ਵੀ, ਪ੍ਰਭੂ ਵੀ ਦੇਖ ਦੇਖ ਕੇ ਮਸਤ ਹੋ ਗਏ, ਉਹ ਵੀ ਆ ਕੇ ਨੱਚਣ ਲੱਗ ਪਏ।
ਵਾਹਿਗੁਰੂ।
ਐਸਾ ਪ੍ਰਕਾਸ਼ ਹੋ ਗਿਆ ਸਾਰੇ ਪਾਸੇ, ਚਾਨਣ ਹੋ ਗਿਆ ਬੜਾ। ਇੱਕਦਮ ਨੇਤਰ ਖੋਲੇ, ਇੰਨਾ ਤੇਜ਼ ਪ੍ਰਕਾਸ਼, ਕੌਣ ਨਿਤ ਕਰ ਰਿਹਾ ਸਾਡੇ ਨਾਲ? ਅੱਖਾਂ ਬੰਦ ਹੁੰਦੀ ਜਾ ਰਹੀਆਂ ਨੇ। ਉਹ ਜਿਉਂ ਹੀ ਭਗਤ ਲੇਟ ਗਏ ਧਰਤੀ ਤੇ, ਤੇ ਪ੍ਰਭੂ ਦੇ ਸਾਖਸ਼ਾਤ ਹੋ ਗਏ।
ਵਾਹਿਗੁਰੂ।
ਉਹ ਜੋਤ ਜਿਹੜੀ ਹੈ, ਐਸਾ ਲੱਗਦਾ ਸੀ ਜੋਤ ਨਿਕਲਦੀ ਜਾ ਰਹੀ ਹੈ, ਉਹ ਜੋਤ ਇੱਕਮਿਕ ਹੋ ਗਈ ਹੈ, ਪਰਮੇਸ਼ਰ ਨਾਲ ਜੋਤ ਮਿਲ ਗਈ ਹੈ। ਐਸੀ ਆਨੰਦ ਦੀ ਅਵਸਥਾ ਹੋਈ, ਸਾਰੇ ਪੱਤੇ ਝੜ ਗਏ ਇੱਕਦਮ। ਪੱਤੇ ਵੀ ਮੌਜ ਜਾ ਕੇ ਨੱਚਣ ਲੱਗ ਪਏ ਸਾਰੇ ਪੱਤੇ। ਉਹ ਨੱਚਦੇ ਜੇ ਸਾਰੇ ਪੱਤੇ ਵੀ ਝੜ ਗਏ ਤੇ ਸਾਖਸ਼ਾਤ ਦਰਸ਼ਨ ਹੋ ਗਿਆ ਪ੍ਰਭੂ ਦਾ। ਨਾਰਦ ਮੁਨੀ ਵੀ ਅੱਜ ਬੜਾ ਹੀ ਆਨੰਦ ਮਹਿਸੂਸ ਕਰੇ, ਇਤਨਾ ਨੱਚੇ ਨਾਰਦ ਮੁਨੀ ਅੱਜ। ਨੇਤਰ ਖੋਲੇ ਨਾਰਦ ਮੁਨੀ ਨੇ ਤਾਂ ਦੇਖਿਆ ਭਗਵਾਨ ਤਾਂ ਭਗਤਾਂ ਦੇ ਕੋਲ ਖੜੇ ਨੇ, ਉਹ ਭਗਤ ਡੰਡੌਤ ਪ੍ਰਣਾਮ ਕਰਦੇ ਪਏ ਨੇ।
ਹੂੰ
ਇੱਕਦਮ ਖਿਆਲ ਹੈ, ਪ੍ਰਭੂ ਤੁਸੀਂ ਤਾਂ ਕਿਹਾ ਸੀ ਸਾਰੇ ਪੱਤੇ ਝੜਨਗੇ ਪੇੜ ਦੇ ਤੇ ਤਾਂ ਦਰਸ਼ਨ ਹੋਣਗੇ, ਤੁਸੀਂ ਤਾਂ ਹੁਣੇ ਆ ਗਏ, ਮੈਂ ਹੁਣੇ ਤਾਂ ਬੈਕੁੰਠ ਤੋਂ ਆਇਆ ਤੁਹਾਡੇ ਕੋਲੋਂ ਤੇ ਤੁਸੀਂ ਹੁਣੇ ਆ ਗਏ। ਪ੍ਰਭੂ ਬੜੇ ਮੁਸਕਰਾਉਂਦੇ ਕਹਿਣ ਲੱਗੇ, ਮੈਂ ਕੀ ਕਿਹਾ ਸੀ? ਮੈਂ ਕਿਹਾ ਤੁਸੀਂ ਕਿਹਾ ਸੀ ਇਸ ਪੇੜ ਦੇ ਪੱਤੇ ਝੜ ਗਏ, ਦੇਖਿਆ ਪੇੜ ਦੇ ਪੱਤਾ ਹੀ ਕੋਈ ਨਹੀਂ।
ਹੂੰ
ਉਹ ਪੱਤੇ ਵੀ ਮੌਜ 'ਚ ਆ ਗਏ ਪੇੜ ਦੇ, ਸਾਰੇ ਹੀ ਨੱਚਣ ਲੱਗ ਪਏ, ਸਾਰੇ ਡਿੱਗ ਪਏ, ਤੋ ਸਾਰੇ ਹੀ ਆਨੰਦ ਲੈਣ ਦੀ ਅਵਸਥਾ 'ਚ ਆ ਗਏ।
ਉਹ ਐਸਾ ਪ੍ਰਕਾਸ਼ ਤੇਜ ਭਗਵਾਨ ਦਾ ਨਿਕਲਦਾ ਪਿਆ। ਅੱਜ ਉਸ ਜੋਤ ਦੇ ਦਰਸ਼ਨ ਕਰ ਲਏ। ਇਹ ਸੈਭੰ ਹੈ ਸੁਦੇ ਪ੍ਰਕਾਸ਼, ਸਵੈ ਪ੍ਰਕਾਸ਼ ਪ੍ਰਭੂ ਨੇ। ਉਹ ਪ੍ਰਕਾਸ਼ ਸਾਰੇ ਜੀਵਾਂ ਚ ਹੁੰਦਾ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਕੇ ਚਾਨਣ ਸਭ ਮੇ ਚਾਨਣ ਹੋਏ।
ਜੋਤ ਸਭ
ਹੁੰਦਾ ਕਿਦਾਂ ਚਾਨਣ? ਗੁਰ ਸਾਖੀ ਜੋਤ ਪ੍ਰਗਟ ਹੋਏ।
ਪ੍ਰਗਟ। ਵਾਹਿਗੁਰੂ।
ਗੁਰੂ ਦੇ ਸਾਖਸ਼ਾਤ ਹੋਣ ਦੇ ਨਾਲ ਜਦੋਂ ਗੁਰੂ ਦਾ ਸੰਗ ਮਿਲਦਾ ਤੇ ਤਾਂ ਉਹ ਜੋਤ ਪ੍ਰਗਟ ਹੁੰਦੀ ਹੈ। ਹੁੰਦੀ ਤਾਂ ਸਾਰਿਆਂ 'ਚ ਹੈ, ਲੇਕਿਨ ਪ੍ਰਗਟ ਤਾਂ ਹੁੰਦੀ ਹੈ। ਅੱਜ ਪ੍ਰਗਟ ਹੋ ਗਈ ਜੋਤ, ਦਰਸ਼ਨ ਹੋ ਗਏ, ਨਿਹਾਲ ਹੋ ਗਏ। ਔਰ ਦੇਵ ਰਿਸ਼ੀ ਨਾਰਦ ਮੁਨੀ ਵੀ ਸਮਝ ਗਏ ਪ੍ਰਭੂ ਦੀ ਲੀਲਾ ਕੈਸੀ ਹੈ। ਛਿਨ ਵਿੱਚ ਹੀ ਯੁੱਗਾਂ ਨੂੰ ਤਬਦੀਲ ਕਰਨ ਵਾਲੇ ਨੇ। ਉਹ ਇਸ ਪੇੜ ਦੇ ਪਤਾ ਨਹੀਂ ਕਿਤਨੇ ਹਜ਼ਾਰਾਂ ਸਾਲ ਲੱਗਣੇ ਪੇੜ ਨੂੰ, ਕਦੋਂ ਡਿੱਗਦੇ, ਕਦੋਂ ਦਰਸ਼ਨ ਹੁੰਦੇ, ਤੇ ਅੱਜ ਹੁਣੇ ਦਰਸ਼ਨ ਹੋ ਗਏ। ਇਸ ਕਰਕੇ ਗੁਰੂ ਨਾਨਕ ਸਾਹਿਬ ਕਹਿੰਦੇ ਉਸ ਪ੍ਰਭੂ ਦਾ ਰੂਪ ਕੈਸਾ ਹੈ? ਸੈਭੰ ਹੈ।